ਗੂੰਜਦੀ ਹੈ ਜੀ ਆਵਾਜ਼, ਛੋਟੇ ਹਲਕੇ ਇਦਾਂ ਨਹੀਂ।
ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਅੱਜ ਜਿਹੜੇ ਸਾਡੇ ਸਾਬਕਾ ਗਵਰਨਰ ਸਤਪਾਲ ਮਲਿਕ ਜੀ ਨੂੰ ਸ਼ਰਧਾਂਜਲੀ ਭੇਂਟ ਕਰਨਾ ਚਾਹੁੰਦਾ ਔਰ ਖਾਸ ਕਰਕੇ ਇਸ ਕਰਕੇ ਕਰਨਾ ਚਾਹੁੰਦਾ ਕਿਉਂਕਿ ਚਾਹੇ ਕਿਸਾਨੀ ਦੀ ਗੱਲ ਹੋਵੇ, ਚਾਹੇ ਸਿੱਖਾਂ ਦੀ ਗੱਲ ਹੋਵੇ ਤੇ ਚਾਹੇ ਦੇਸ਼ ਦੀ ਗੱਲ ਹੋਵੇ, ਉਹਨਾਂ ਨੇ ਇਹ ਸਿੱਧ ਕਰ ਦਿੱਤਾ ਵੀ ਤੁਸੀਂ ਕਿਸੇ ਅਹੁਦੇ ਤੇ ਵੀ ਬੈਠੇ ਹੋ, ਲੇਕਿਨ ਅਹੁਦੇ ਜਿਹੜੇ ਆ ਉਹ ਇਨਸਾਨਾਂ ਨਾਲ ਵੱਡੇ ਹੁੰਦੇ ਆ, ਕਦੀ ਆਪਣੇ ਆਪ ਦੇ ਵਿੱਚ ਅਹੁਦੇ ਵੱਡੇ ਨਹੀਂ ਹੁੰਦੇ। ਤੇ ਜਿਹੜੇ ਕੁਰਸੀਆਂ ਤੇ ਅੱਜ ਕੱਲ੍ਹ ਬੈਠੇ ਆ, ਮੈਂ ਉਹਨਾਂ ਨੂੰ ਵੀ ਇਹ ਅਗਾਹ ਕਰਨਾ ਚਾਹੁੰਦਾ ਕਿ ਇਹ ਸਦਾ ਰਹਿੰਦੀਆਂ ਨਹੀਂ ਹੈ। ਤੇ ਜੋ ਅੱਜ ਪੰਜਾਬ ਦੇ ਵਿੱਚ ਜਾਂ ਪੰਜਾਬ ਦੇ ਸਿਸਟਮ ਨਾਲ ਵਰਤਾਰਾ ਹੋ ਰਿਹਾ, ਖਾਸ ਕਰਕੇ ਸਾਡੀ ਸਿਵਲ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਐਡਮਿਨਿਸਟ੍ਰੇਸ਼ਨ, ਕਿਉਂਕਿ ਇਹਨਾਂ ਨੇ ਤਾਂ ਚਲੇ ਜਾਣਾ, ਇਹਨਾਂ ਦਾ ਤਾਂ ਟਾਈਮ ਰਹਿ ਗਿਆ ਥੋੜਾ ਹੀ ਆਮ ਆਦਮੀ ਪਾਰਟੀ ਦਾ, ਤੇ ਭੁਗਤਣੀਆਂ ਤੁਹਾਨੂੰ ਪੈਣੀਆਂ। ਤੇ ਇਸ ਕਰਕੇ ਜੋ ਕਾਨੂੰਨ ਆ, ਕਾਨੂੰਨ ਦੇ ਮੁਤਾਬਕ ਚੱਲੋ, ਨਾ ਕਿ ਆ ਜਿਹੜੀ ਦਿੱਲੀ ਵਾਲੇ ਧਾੜਵੀ ਆ ਇਹਨਾਂ ਦੇ ਕਹੇ ਤੇ ਚੱਲੋ। ਮੈਂ ਥੋੜਾ ਜਿਹਾ ਬੈਕਗ੍ਰਾਉਂਡ ਤੇ ਜਾਣਾ ਚਾਹੁੰਦਾ। 10-15 ਦਿਨ ਪਹਿਲਾਂ ਮੈਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਬੇਅਦਬੀਆਂ ਦੇ ਇਸ਼ੂ ਤੇ ਗੱਲ ਕੀਤੀ ਸੀ। ਮੇਰਾ ਖਿਆਲ ਹੈ ਵੀ ਉਹਦੇ ਤੋਂ ਬਾਅਦ ਇੱਕ ਬਿਲਕੁਲ ਸਨਾਟਾ ਜਿਹਾ ਛਾ ਗਿਆ, ਕੋਈ ਬੰਦਾ ਬੋਲਣ ਨੂੰ ਤਿਆਰ ਨਹੀਂ ਹੈ। ਸੁਖਬੀਰ ਸਿੰਘ ਬਾਦਲ, ਈਵਨ ਭਗਵੰਤ ਸਿੰਘ ਮਾਨ 3.5 ਸਾਲ ਤੋਂ ਫਾਈਲ ਲੈ ਕੇ ਬੈਠੇ ਆ। ਅੱਛਾ, ਫਿਰ ਸਾਡੇ ਅਮਨ ਅਰੋੜਾ ਜੀ ਜਾਂ ਸੰਧਵਾਂ ਸਾਹਿਬ ਜਾਂ ਸਾਡੇ ਚੀਮਾ ਸਾਹਿਬ, ਤੇ ਉਹਦੇ ਉੱਤੋਂ ਹੁਣ ਬੀਜੇਪੀ ਨੇ 40 ਦਿਨ ਦੀ ਪੈਰੋਲ ਹੋਰ ਬਾਬੇ ਨੂੰ ਦੇ ਦਿੱਤੀ। ਸੋ ਇਸ ਕਰਕੇ ਇਹ ਇਦਾਂ ਜਿਹੜਾ ਏ ਤੇ ਬੀ ਟੀਮ ਦੇ ਤੌਰ ਤੇ ਖੇਡਦੇ ਆ ਨਾ, ਇਹ ਹੁਣ ਸਭ ਨੂੰ ਪਤਾ ਕਿ ਪੰਜਾਬ ਦੇ ਵਿੱਚ ਅਸਲੀ ਗੱਲ ਖੇਡ ਹੋ ਕੀ ਰਹੀ ਆ। ਤੇ ਅਸਲੀ ਗੱਲ ਹੈ ਕਿ ਜਦੋਂ ਭਗਵੰਤ ਮਾਨ ਸਰਕਾਰ ਆਈ ਆ ਨਾ, ਤੇ ਇਹਨਾਂ ਨੇ ਤੁਹਾਨੂੰ ਯਾਦ ਹੋਣਾ ਇੱਕ ਖੇਤੀਬਾੜੀ ਨੀਤੀ ਜਿਹੜੀ ਆ ਉਹ ਲਿਆਉਣ ਦੀ ਗੱਲ ਕਹੀ ਸੀ। ਤੇ ਅਸੀਂ ਵੀ ਸੋਚਦੇ ਸੀਗੇ ਵੀ ਯਾਰ ਜਿਹੜੀ ਵੀ ਕੋਈ ਚੰਗੀ ਚੀਜ਼ ਲੈ ਕੇ ਆਉਣਗੇ, ਕਿਉਂਕਿ ਜਿੱਥੇ ਕਿਸਾਨਾਂ ਦਾ ਭਲਾ ਹੋਵੇ, ਕਿਉਂਕਿ ਪੰਜਾਬ ਦੀ ਵਿਰਾਸਤ ਹੈ ਜਿਹੜਾ ਕਿਸਾਨ ਤੇ ਖੇਤੀ। ਲੇਕਿਨ ਉਦੋਂ ਕੁਲਦੀਪ ਸਿੰਘ ਧਾਲੀਵਾਲ ਸੀਗੇ ਮਿਨਿਸਟਰ, ਤੇ ਉਹਦੇ ਤੋਂ ਬਾਅਦ ਮੈਨੂੰ ਲੱਗਦਾ ਤਿੰਨ ਵਾਰੀ ਇਹ ਅਨਾਉਂਸ ਕਰ ਚੁੱਕੇ ਵੀ ਅਸੀਂ ਖੇਤੀਬਾੜੀ, ਕਿਉਂਕਿ ਉਹਦੇ ਵਿੱਚ ਮੈਨੂੰ ਲੱਗਦਾ ਪੰਜਾਬ ਦਾ ਥੋੜਾ ਬਹੁਤਾ ਭਲੇ ਦੀ ਗੱਲ ਹੋ ਸਕਦੀ ਸੀ, ਕਿਉਂਕਿ ਚਾਹੇ ਕਿਸਾਨ ਦੀ ਆਮਦਨ ਵਧਾਉਣ ਦੀ ਗੱਲ ਹੈ, MSP ਦੀ ਗੱਲ ਹੈਗੀ ਆ, ਕਿਉਂਕਿ MSP ਤਾਂ 2022 ਤੋਂ ਪਹਿਲਾਂ ਹੀ ਇਹ ਕਹਿੰਦੇ ਸੀ। ਉਹ ਖੈਰ ਇਹਨਾਂ ਦੀ ਹੁਣ ਮਿਨਿਸਟਰ ਵੀ ਚਲੇ ਗਈ, ਹੁਣ mla ਵੀ ਭੱਜਣ ਭੁੱਜਣ ਲੱਗੀ ਸੀਗੀ, ਉਹ ਪਤਾ ਨਹੀਂ ਫੜ ਫੁੜ ਕੇ ਲਿਆਂਦੇ ਉਹ ਭੈਣ ਜੀ ਸਾਡੇ ਜਿਹੜੇ ਅਨਮੋਲ ਗਗਨ, ਤੇ ਉਹ ਤਿੰਨ ਵਾਰੀ ਪੋਸਟਪੋਨ ਕਰਤੀ, ਕਿਉਂਕਿ ਇਹਨਾਂ ਦਾ ਹੁਣ ਮਨ ਕੀ ਆ ਵੀ ਤੁਹਾਡੀ ਅਸੀਂ ਜ਼ਮੀਨ ਹੀ ਨਹੀਂ ਰਹਿਣ ਦੇਣੀ, ਖੇਤੀ ਤਾਂ ਤੁਸੀਂ ਤਾਂ ਹੀ ਕਰੋਗੇ ਜੇ ਤੁਹਾਡੀ ਜ਼ਮੀਨ ਰਹੂਗੀ। ਔਰ ਉਹਦੇ ਵਿੱਚ ਮੈਨੂੰ ਲੱਗਦਾ ਇਹ ਦੋਨੇ ਪਾਰਟੀਆਂ, ਕਿਉਂਕਿ ਕੱਲਾ ਮੈਨੂੰ ਅਸਲੀਅਤ ਇਹ ਆ ਕਿ ਭਗਵੰਤ ਮਾਨ ਦੀਆਂ ਲੱਤਾਂ 'ਚ ਇੰਨੀ ਜਾਨ ਨਹੀਂ ਹੈ, ਲੇਕਿਨ ਬੈਕਗ੍ਰਾਉਂਡ ਤੇ ਉਹੋ ਹੀ ਕਾਰਪੋਰੇਟ ਸੈਕਟਰ ਹੈ, ਉਹੋ ਹੀ ਤਿੰਨ ਕਾਲੇ ਕਾਨੂੰਨ ਵਾਲਾ ਕਾਰਪੋਰੇਟ ਸੈਕਟਰ ਹੈ ਜਿਹੜਾ ਇਸ ਗੱਲ ਨੂੰ ਸਪੋਰਟ ਕਰਦਾ ਹੈਗਾ। ਤੇ ਉਹਦੇ ਵਿੱਚ ਕਿਉਂਕਿ ਮੈਂ ਤੁਹਾਡੇ ਨਾਲ ਥੋੜੀ ਜਿਹੀ ਉੱਥੋਂ ਪੁਰਾਣੀ ਜਿਹੜੀ, ਕਿਉਂਕਿ ਲੈਂਡ ਐਕੁਜੀਸ਼ਨ ਤੇ Land Pooling ਆ, ਮੇਰੇ ਕੋਲ ਇੱਕ ਬੇਸਿਕਲੀ 250 ਪੇਜ ਦੀ ਇੱਕ ਰਿਸਰਚ ਹੈਗੀ ਆ, ਜਿਹੜੀ ਕਿ Administrative Staff College of India Hyderabad ਨੇ ਇਹਦੇ ਤੇ ਸਟੱਡੀ ਕੀਤੀ ਹੈ। ਕਿਉਂਕਿ ਸਭ ਤੋਂ ਪਹਿਲਾਂ ਜਿਹੜੀ Land Pooling ਆ, ਉਹ ਬੇਸਿਕਲੀ ਜਰਮਨ ਦੇ ਵਿੱਚ ਹੋਈ ਸੀ। ਤੇ ਉਹਦੇ ਤੋਂ ਬਾਅਦ ਜਿਹੜੀ ਸਿਰਫ ਤੇ ਸਾਡੇ ਜਿਹੜੇ 6 ਸਟੇਟਾਂ ਹੈਗੀਆਂ, ਉਹਦੇ ਵਿੱਚ ਹੀ ਜਿਹੜੀ Land Pooling ਅੱਜ ਤੱਕ ਹੋਈ ਆ। ਔਰ ਇਹਦੇ ਵਿੱਚ ਇਹਦੀ ਬੈਕਗ੍ਰਾਉਂਡ ਇਹ ਆ ਕਿ ਜਦੋਂ 2011 ਦੇ ਵਿੱਚ ਰਾਹੁਲ ਗਾਂਧੀ ਨੇ ਯੂਪੀ ਦੇ ਵਿੱਚ ਇੱਕ ਪ੍ਰੋਟੈਸਟ ਨੂੰ ਲੀਡ ਕੀਤਾ ਸੀ, ਜਿੱਥੇ ਲੈਂਡ ਐਕੁਜੀਸ਼ਨ ਹੋ ਰਹੀ ਸੀ, ਉਹਦੇ ਤੋਂ ਬਾਅਦ ਸਾਡੇ ਪ੍ਰਾਈਮ ਮਿਨਿਸਟਰ, ਸਾਬਕਾ ਪ੍ਰਾਈਮ ਮਿਨਿਸਟਰ, ਮਰਹੂਮ ਪ੍ਰਾਈਮ ਮਿਨਿਸਟਰ ਮਨਮੋਹਨ ਸਿੰਘ ਹੋਣਾਂ ਦੀ ਸਰਕਾਰ ਨੇ 11 ਦੇ ਵਿੱਚ ਇਹ ਕਾਨੂੰਨ ਜਿਹੜਾ ਆ, ਇਹਨੂੰ ਇਨ ਪ੍ਰੋਸੈਸ ਲਿਆਂਦਾ ਸੀ ਔਰ 2 ਸਾਲ ਹਰ ਬੰਦੇ ਨੂੰ ਇਹਦੇ ਵਿੱਚ ਲਿਆ ਕੇ ਤੇ ਉਸ ਕਾਨੂੰਨ ਦੇ ਤਹਿਤ ਇਹਨਾਂ ਨੇ ਆਹ ਜਿਹੜਾ ਐਕਟ ਆ, ਇਹਦਾ ਨਾਮ ਹੈਗਾ Right to Fair Compensation, Transparency in Land Acquisition, Rehabilitation and Resettlement Act 2013, ਇਹ ਜਿਹੜਾ ਬਣਾਇਆ ਸੀ। ਔਰ ਇਸ ਐਕਟ ਕਰਕੇ ਜਿਹੜਾ ਕਾਰਪੋਰੇਟ ਵਰਲਡ ਆ, ਉਹ ਮੈਨੂੰ ਲੱਗਦਾ congress ਦੇ ਨਾਲ ਇਸ ਕਰਕੇ ਨਾਰਾਜ਼ ਆ ਕਿ ਇਹਦੇ ਵਿੱਚ ਇੰਨੀਆਂ ਸਖਤ ਜਿਹੜੀਆਂ ਧਾਰਾਵਾਂ ਹੈਗੀਆਂ। ਧਾਰਾਵਾਂ ਕੀ ਆ ਕਿ ਪਹਿਲਾਂ ਇੰਪੈਕਟ ਅਸੈਸਮੈਂਟ, ਔਰ ਉਹਦੇ ਤੋਂ ਬਾਅਦ
ਮਹੱਤਵਪੂਰਨ ਵਿਸ਼ਿਆਂ ਦੇ ਉੱਤੇ ਚਰਚਾ ਕਰਨ ਵਾਸਤੇ ਸਾਡੇ ਮਾਨਯੋਗ ਸਰਦਾਰ Pargat Singh ਜੀ ਪਦਮ ਸ਼੍ਰੀ ਅਵਾਰਡ ਨਾਲ ਸਨਮਾਨਿਤ ਨੇ ਔਰ ਸੈਕਟਰੀ, ਆਰਗੇਨਾਈਜ਼ ਸੈਕਟਰੀ ਨੇ ਸਾਡੇ ਆਲ ਇੰਡੀਆ congress ਕਮੇਟੀ ਦੇ, ਉਹਨਾਂ ਦੇ ਨਾਲ ਵਰਿੰਦਰ ਢਿੱਲੋਂ ਜੀ। ਮੈਂ ਬੇਨਤੀ ਕਰਾਂਗਾ ਸਰਦਾਰ Pargat Singh ਹੋਰਾਂ ਨੂੰ ਕਿ ਜੋ ਅੱਜ ਦਾ ਪੰਜਾਬ ਦਾ ਲੋਕ ਮੁੱਦਾ ਤੇ ਭਖਿਆ ਮੁੱਦਾ ਹੈ, ਉਸ ਵਿਸ਼ੇ ਦੇ ਉੱਤੇ ਤੁਹਾਡੇ ਨਾਲ ਮਹੱਤਵਪੂਰਨ ਜਿਹੜੀ ਜਾਣਕਾਰੀ ਉਹ ਦੇਣਗੇ। ਇਸ ਜਾਣਕਾਰੀ ਦੇ ਨਾਲ ਲੋਕਾਂ ਤੱਕ ਜੋ ਸੱਚ ਹੈ, ਸਚਾਈ ਹੈ ਅਤੇ ਲੋਕ ਪੱਖ ਦੀ ਗੱਲ ਹੈ ਤੇ ਸਰਕਾਰ ਦੀਆਂ ਜਿਹੜੀਆਂ ਪੰਜਾਬ ਕਿਸਾਨ ਵਿਰੋਧੀ ਨੀਤੀਆਂ ਨੇ, ਉਹਨਾਂ ਨੂੰ ਤੁਹਾਡੇ ਸਾਹਮਣੇ ਜਿਹੜਾ ਉਹ ਉਜਾਗਰ ਕੀਤਾ ਜਾਊਗਾ। ਸੋ ਮੈਂ ਸਰਦਾਰ Pargat Singh ਹੋਰਾਂ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਡੇ ਨਾਲ ਅੱਜ ਦੀ ਇਸ ਅਹਿਮ ਪ੍ਰੈਸ ਕਾਨਫਰੰਸ ਦੇ ਮੁੱਦੇ ਦੇ ਉੱਤੇ ਜਿਹੜੀ ਆ ਉਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ। ਤੁਹਾਡਾ ਸਾਰਿਆਂ ਦਾ ਫਿਰ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਨਿੱਘੀ ਜੀ ਆਇਆਂ।
ਚਾਹੀਦਾ ਹਾਂ ਕਿ
ਚਲੋ ਜੀ।
ਗੂੰਜਦੀ ਹੈ ਜੀ ਆਵਾਜ਼ ਛੋਟੇ ਹਲਕਾ ਤੱਕ, ਏਦਾਂ ਨਹੀਂ।
ਤੁਸੀਂ ਕਹੋ। ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਅੱਜ ਜਿਹੜੇ ਸਾਡੇ ਸਾਬਕਾ ਗਵਰਨਰ ਸਤਪਾਲ ਮਲਿਕ ਜੀ ਨੂੰ ਸ਼ਰਧਾਂਜਲੀ ਭੇਂਟ ਕਰਨਾ ਚਾਹੁੰਦਾ ਔਰ ਖਾਸ ਕਰਕੇ ਇਸ ਕਰਕੇ ਕਰਨਾ ਚਾਹੁੰਦਾ ਕਿਉਂਕਿ ਚਾਹੇ ਕਿਸਾਨੀ ਦੀ ਗੱਲ ਹੋਵੇ, ਚਾਹੇ ਸਿੱਖਾਂ ਦੀ ਗੱਲ ਹੋਵੇ ਤੇ ਚਾਹੇ ਦੇਸ਼ ਦੀ ਗੱਲ ਹੋਵੇ, ਉਹਨਾਂ ਨੇ ਇਹ ਸਿੱਧ ਕਰ ਦਿੱਤਾ ਵੀ ਤੁਸੀਂ ਕਿਸੇ ਅਹੁਦੇ ਤੇ ਵੀ ਬੈਠੇ ਹੋ, ਲੇਕਿਨ ਅਹੁਦੇ ਜਿਹੜੇ ਆ ਉਹ ਇਨਸਾਨਾਂ ਨਾਲ ਵੱਡੇ ਹੁੰਦੇ ਆ, ਕਦੀ ਆਪਣੇ ਆਪ ਦੇ ਵਿੱਚ ਅਹੁਦੇ ਵੱਡੇ ਨਹੀਂ ਹੁੰਦੇ। ਤੇ ਜਿਹੜੇ ਕੁਰਸੀਆਂ ਤੇ ਅੱਜ ਕੱਲ੍ਹ ਬੈਠੇ ਆ, ਮੈਂ ਉਹਨਾਂ ਨੂੰ ਵੀ ਇਹ ਅਗਾਹ ਕਰਨਾ ਚਾਹੁੰਦਾ ਕਿ ਇਹ ਸਦਾ ਰਹਿੰਦੀਆਂ ਨਹੀਂ ਹੈ। ਤੇ ਜੋ ਅੱਜ ਪੰਜਾਬ ਦੇ ਵਿੱਚ ਜਾਂ ਪੰਜਾਬ ਦੇ ਸਿਸਟਮ ਨਾਲ ਵਰਤਾਰਾ ਹੋ ਰਿਹਾ, ਖਾਸ ਕਰਕੇ ਸਾਡੀ ਸਿਵਲ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਐਡਮਿਨਿਸਟ੍ਰੇਸ਼ਨ, ਕਿਉਂਕਿ ਇਹਨਾਂ ਨੇ ਤਾਂ ਚਲੇ ਜਾਣਾ, ਇਹਨਾਂ ਦਾ ਤਾਂ ਟਾਈਮ ਰਹਿ ਗਿਆ ਥੋੜਾ ਹੀ ਆਮ ਆਦਮੀ ਪਾਰਟੀ ਦਾ, ਤੇ ਭੁਗਤਣੀਆਂ ਤੁਹਾਨੂੰ ਪੈਣੀਆਂ। ਤੇ ਇਸ ਕਰਕੇ ਜੋ ਕਾਨੂੰਨ ਆ, ਕਾਨੂੰਨ ਦੇ ਮੁਤਾਬਕ ਚੱਲੋ, ਨਾ ਕਿ ਆ ਜਿਹੜੀ ਦਿੱਲੀ ਵਾਲੇ ਧਾੜਵੀ ਆ ਇਹਨਾਂ ਦੇ ਕਹੇ ਤੇ ਚੱਲੋ। ਮੈਂ ਥੋੜਾ ਜਿਹਾ ਬੈਕਗ੍ਰਾਉਂਡ ਤੇ ਜਾਣਾ ਚਾਹੁੰਦਾ। 10-15 ਦਿਨ ਪਹਿਲਾਂ ਮੈਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਬੇਅਦਬੀਆਂ ਦੇ ਇਸ਼ੂ ਤੇ ਗੱਲ ਕੀਤੀ ਸੀ। ਮੇਰਾ ਖਿਆਲ ਹੈ ਵੀ ਉਹਦੇ ਤੋਂ ਬਾਅਦ ਇੱਕ ਬਿਲਕੁਲ ਸਨਾਟਾ ਜਿਹਾ ਛਾ ਗਿਆ, ਕੋਈ ਬੰਦਾ ਬੋਲਣ ਨੂੰ ਤਿਆਰ ਨਹੀਂ ਹੈ। ਸੁਖਬੀਰ ਸਿੰਘ ਬਾਦਲ, ਈਵਨ ਭਗਵੰਤ ਸਿੰਘ ਮਾਨ 3.5 ਸਾਲ ਤੋਂ ਫਾਈਲ ਲੈ ਕੇ ਬੈਠੇ ਆ।
ਅੱਛਾ, ਫਿਰ ਸਾਡੇ ਅਮਨ ਅਰੋੜਾ ਜੀ ਜਾਂ ਸੰਧਵਾਂ ਸਾਹਿਬ ਜਾਂ ਸਾਡੇ ਚੀਮਾ ਸਾਹਿਬ, ਤੇ ਉਹਦੇ ਉੱਤੋਂ ਹੁਣ ਬੀਜੇਪੀ ਨੇ 40 ਦਿਨ ਦੀ ਪੈਰੋਲ ਹੋਰ ਬਾਬੇ ਨੂੰ ਦੇ ਦਿੱਤੀ। ਸੋ ਇਸ ਕਰਕੇ ਇਹ ਇਦਾਂ ਜਿਹੜਾ A ਤੇ B team ਦੇ ਤੌਰ ਤੇ ਖੇਡਦੇ ਆ ਨਾ, ਇਹ ਹੁਣ ਸਭ ਨੂੰ ਪਤਾ ਕਿ ਪੰਜਾਬ ਦੇ ਵਿੱਚ ਅਸਲੀ ਗੱਲ ਖੇਡ ਹੋ ਕੀ ਰਹੀ ਆ। ਤੇ ਅਸਲੀ ਗੱਲ ਹੈ ਕਿ ਜਦੋਂ ਭਗਵੰਤ ਮਾਨ ਸਰਕਾਰ ਆਈ ਆ ਨਾ, ਤੇ ਇਹਨਾਂ ਨੇ ਤੁਹਾਨੂੰ ਯਾਦ ਹੋਣਾ ਇੱਕ ਖੇਤੀਬਾੜੀ ਨੀਤੀ ਜਿਹੜੀ ਆ ਉਹ ਲਿਆਉਣ ਦੀ ਗੱਲ ਕਹੀ ਸੀ। ਤੇ ਅਸੀਂ ਵੀ ਸੋਚਦੇ ਸੀਗੇ ਵੀ ਯਾਰ ਜਿਹੜੀ ਵੀ ਕੋਈ ਚੰਗੀ ਚੀਜ਼ ਲੈ ਕੇ ਆਉਣਗੇ, ਕਿਉਂਕਿ ਜਿੱਥੇ ਕਿਸਾਨਾਂ ਦਾ ਭਲਾ ਹੋਵੇ, ਕਿਉਂਕਿ ਪੰਜਾਬ ਦੀ ਵਿਰਾਸਤ ਹੈ ਜਿਹੜਾ ਕਿਸਾਨ ਤੇ ਖੇਤੀ। ਲੇਕਿਨ ਉਦੋਂ ਕੁਲਦੀਪ ਸਿੰਘ ਧਾਲੀਵਾਲ ਸੀਗੇ ਮਿਨਿਸਟਰ, ਤੇ ਉਹਦੇ ਤੋਂ ਬਾਅਦ ਮੈਨੂੰ ਲੱਗਦਾ ਤਿੰਨ ਵਾਰੀ ਇਹ ਅਨਾਉਂਸ ਕਰ ਚੁੱਕੇ ਵੀ ਅਸੀਂ ਖੇਤੀਬਾੜੀ, ਕਿਉਂਕਿ ਉਹਦੇ ਵਿੱਚ ਮੈਨੂੰ ਲੱਗਦਾ ਪੰਜਾਬ ਦਾ ਥੋੜਾ ਬਹੁਤਾ ਭਲੇ ਦੀ ਗੱਲ ਹੋ ਸਕਦੀ ਸੀ, ਕਿਉਂਕਿ ਚਾਹੇ ਕਿਸਾਨ ਦੀ ਆਮਦਨ ਵਧਾਉਣ ਦੀ ਗੱਲ ਹੈ, MSP ਦੀ ਗੱਲ ਹੈਗੀ ਆ, ਕਿਉਂਕਿ MSP ਤਾਂ 2022 ਤੋਂ ਪਹਿਲਾਂ ਹੀ ਇਹ ਕਹਿੰਦੇ ਸੀ। ਉਹ ਖੈਰ ਇਹਨਾਂ ਦੀ ਹੁਣ ਮਿਨਿਸਟਰ ਵੀ ਚਲੇ ਗਈ, ਹੁਣ mla ਵੀ ਭੱਜਣ ਭੁੱਜਣ ਲੱਗੀ ਸੀਗੀ, ਉਹ ਪਤਾ ਨਹੀਂ ਫੜ ਫੁੜ ਕੇ ਜਾਂਦੇ ਉਹ ਭੈਣ ਜੀ ਸਾਡੇ ਜਿਹੜੇ ਅਨਮੋਲ ਗਗਨ। ਤੇ ਉਹ ਤਿੰਨ ਵਾਰੀ ਪੋਸਟਪੋਨ ਕਰਤੀ, ਕਿਉਂਕਿ ਇਹਨਾਂ ਦਾ ਹੁਣ ਮਨ ਕੀ ਆ ਵੀ ਤੁਹਾਡੀ ਅਸੀਂ ਜ਼ਮੀਨ ਹੀ ਨਹੀਂ ਰਹਿਣ ਦੇਣੀ, ਖੇਤੀ ਤਾਂ ਤੁਸੀਂ ਤਾਂ ਹੀ ਕਰੋਗੇ ਜੇ ਤੁਹਾਡੀ ਜ਼ਮੀਨ ਰਹੂਗੀ। ਔਰ ਉਹਦੇ ਵਿੱਚ ਮੈਨੂੰ ਲੱਗਦਾ ਇਹ ਦੋਨੇ ਪਾਰਟੀਆਂ, ਕਿਉਂਕਿ ਕੱਲਾ ਮੈਨੂੰ ਅਸਲੀਅਤ ਇਹ ਆ ਕਿ ਭਗਵੰਤ ਮਾਨ ਦੀਆਂ ਲੱਤਾਂ 'ਚ ਇੰਨੀ ਜਾਨ ਨਹੀਂ ਹੈ, ਲੇਕਿਨ ਬੈਕਗ੍ਰਾਉਂਡ ਤੇ ਉਹੋ ਹੀ ਕਾਰਪੋਰੇਟ ਸੈਕਟਰ ਹੈ, ਉਹੋ ਹੀ ਤਿੰਨ ਕਾਲੇ ਕਾਨੂੰਨ ਵਾਲਾ ਕਾਰਪੋਰੇਟ ਸੈਕਟਰ ਹੈ ਜਿਹੜਾ ਇਸ ਗੱਲ ਨੂੰ ਸਪੋਰਟ ਕਰਦਾ ਹੈਗਾ। ਤੇ ਉਹਦੇ ਵਿੱਚ ਕਿਉਂਕਿ ਮੈਂ ਤੁਹਾਡੇ ਨਾਲ ਥੋੜੀ ਜਿਹੀ ਉੱਥੋਂ ਉਦੋਂ ਪੁਰਾਣੀ ਜਿਹੜੀ, ਕਿਉਂਕਿ ਲੈਂਡ ਐਕੁਜੀਸ਼ਨ ਤੇ Land Pooling ਆ, ਮੇਰੇ ਕੋਲ ਇੱਕ ਬੇਸਿਕਲੀ 250 ਪੇਜ ਦੀ ਇੱਕ ਰਿਸਰਚ ਹੈਗੀ ਆ, ਜਿਹੜੀ ਕਿ Administrative Staff College of India Hyderabad ਨੇ ਇਹਦੇ ਤੇ ਸਟੱਡੀ ਕੀਤੀ ਹੈ, ਕਿਉਂਕਿ ਸਭ